ਕੀ ਸਾਡਾ ਦਾਦੋ ਅੱਜ ਕਿਹੜਾ ਧਰਨਾ ਦਿੱਤਾ ਜਾ ਰਿਹਾ ਕਿਸ ਬੰਨੇ ਕਿ ਦਿੱਤਾ ਜਾ ਰਿਹਾ ਮੈਂ ਸੁੰਦਰ ਸਿੰਘ ਚਤਾਲਾ ਫੂਡ ਕਮੇਟੀ ਆਗੂ ਖੇਤ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਅੱਜ ਉਹ ਆਪਣੀਆਂ ਜਿਹੜੀਆਂ ਮੰਗਾਂ ਵਾ ਉਹਨਾਂ ਨੂੰ ਲੈ ਕੇ ਇੱਥੇ ਧਰਨਾ ਲਾਇਆ ਬੀਸੀ ਡਾਕਟਰ ਲਗਭਗ 1 ਘੰਟੇ ਤੋਂ ਕਰਨਾ ਚੱਲ ਰਿਹਾ ਅਜੇ ਤੱਕ ਕਿਸੇ ਵੀ ਅਧਿਕਾਰੀ ਨੇ ਆ ਕੇ ਕਿਸਾਨ ਮਕਾਦੋ ਸਬੰਧ ਵਿੱਚ ਕੋਈ ਇੱਥੇ ਆਇਆ ਜੇ ਕਿਉਂ ਕਰਨਾ ਲਾ ਮੰਗਰ ਸਾਡੀ ਆਏ ਆ। ਇਹ ਜੀ ਮੰਗ ਸਾਡੀ ਗੱਲੇ ਦੀ ਮੰਗਿਆ। ਕਿ ਗੱਲੇ ਦਾ ਆਵੇ ਤੱਕ ਪਿਛਲਾ ਗੱਲਾ ਇਹਨੇ ਵੀ ਪੜਾਈ ਕੀਤੀ ਆ ਗੱਲਾ ਖਾਲ ਨੇ ਮਿਲਾਂ ਨੂੰ ਦਿੱਤਾ ਤੇ 432 ਕਰੋੜ ਰੁਪਈਆ ਜਿਹੜਾ ਸਾਰੇ ਪੰਜਾਬ ਦਾ ਮਿਲਾਂ ਦਾ ਰਹਿਣ ਰਿਆ 61 ਰੁਪਈਆ 50 ਪੈਸੇ ਵੀ ਤੇ ਦੂਸਰਾ ਵੀ ਜਿਹੜਾ ਕਿਸਾਨ ਨੇ ਗੱਲਾ ਖੁੱਟਿਆ ਹੋਈ ਉਹ 432 ਕਰੋੜ ਰੁਪਈਆ ਜੇ ਰਹਿਣ ਰਿਆ ਉਹ ਵੀ ਤਾਂ ਆਏ ਮੰਗਿਆ ਕਿ ਤੇ ਸਾਡੀ ਉਹ ਯਾਰੀ ਕੀਤਾ ਜਾਵੇ 15% ਵਿਆਜ ਦੇ ਸਮੇਤ ਸੁਪਰੀਮ ਕੋਰਟ ਦੀਆਂ ਤਾਹਤਾ ਜਿਹੜੀਆਂ ਉਹਦੇ ਨੂੰ ਪਾਓ ਜਦ ਜੀ ਮਾਗੇ ਸਾਡੀ ਇਹ ਆ ਵੀ ਕਿਸਾਨ ਮਜਬੂਰ ਹੋ ਕੇ ਪਰਾਈ ਨੂੰ ਅੱਗ ਲਾਉਂਦਾ ਕੋਈ ਨਹੀਂ ਇਹ ਨਹੀਂ ਆ ਜੀ ਇਹ ਤੋਸਲਾ ਲਾਉਂਦਾ ਕਿਉਂਕਿ ਤੁਸੀਂ ਜੋ ਐਨਜੀਟੀ ਨੇ ਕਿਹਾ ਜਾਂ ਸੁਪਰੀਮ ਕੋਰਟ ਨੇ ਕਿਹਾ ਤੂੰ ਉਹ ਦੇ ਨਹੀਂ ਰਿਹਾ ਸਾ ਨੂੰ 6000 ਰੁਪਇਆ ਜੋ 200 ਰੁਪਇਆ ਬੌਂਸ ਕਿੰਤ ਦੇ ਦਿੱਤੇ ਜਦੋਂ ਉਹਨਾ ਤੁਸੀਂ ਪੂਰਾ ਵੀ ਕਰ ਰਹੇ ਤੇ ਫੇਰ ਕੋ ਕੀ ਕਰੂੰਗਾ ਮਸ਼ੀਨਰੀਏ ਦੇ ਕੋਲ ਨਹੀਂ ਹੈ ਜੀ ਦੋ ਦੋ ਤਿੰਨ ਤਿੰਨ ਕਿਲੇ ਰਾਮਾਲ ਪਿਆ ਉਹ ਉਹ ਸਾਡੀ ਮੰਗ ਆ ਇਹ ਜਿਹੜੇ ਕਿਸਾਨ ਮਜਬੂਰੀ ਵਾਸਤੇ ਖਰਾਈ ਨੂੰ ਅੱਗ ਲੈਂਦੇ ਆ ਉਹਨਾਂ ਦੇ ਪਰਚੇ ਰੈੱਡ ਇੰਟਰੀ ਜਿਹੜੇ ਮਾਲੇ ਪਾਣੇ ਬੰਦ ਕੀਤੇ ਜਾਣ ਜੇ ਤੁਸੀਂ ਇਹ ਨਹੀਂ ਬੰਦ ਕਰਦੇ ਤੇ ਫੇਰ ਤੁਹਾਡੀਆਂ ਟੀਮਾਂ ਪਿੰਡਾਂ ਦੇ ਵਿੱਚ ਆਈ ਘੇਰਾਂ ਦੇ ਜਿਹੜਾ ਸਾਡਾ ਕਿਸਾਨ ਜਿਹੜਾ ਆ ਬਲਾਵਾ ਦੀ ਮਜਬੂਰੀ ਆ ਕਿ ਜੀ ਸਾਡੀ ਮੰਗ ਇਹ ਆ ਹੜਪੀਰ ਤਲਾਕ ਬਹੁਤ ਵੱਡੇ ਪੱਧਰ ਤੇ ਬਰਬਾਦ ਹੋ ਗਏ ਸਾਰੇ ਪੰਜਾਬ ਦੇ ਵਿੱਚ ਨੁਕਸਾਨ ਹੋਇਆ ਹਜ਼ਾਰਾਂ ਏਕੜ ਜਿਹੜੀ ਜ਼ਮੀਨ تباہ ਹੋਈ ਆ ਅਜੇ ਇੱਕ ਕੱਕ ਮੁਆਵਜ਼ਾ ਗਰਦੌਰੀਆਂ ਨਹੀਂ ਹੋਇਆ ਤੇ ਦੁੱਖਾ ਮੁਆਵਜ਼ਾ ਜਿਹੜਾ ਉਹਨਾਂ ਨੂੰ ਨਹੀਂ ਆਣੀ ਪੂਰੀ ਪੂਰੀ ਫਸਲ تباہ ਹੋ ਗਈ ਘਰ تباہ ਹੋ ਗਿਆ ਸਾਡੀ ਇਹ ਮੰਗ ਆ ਕਿ ਜੇ ਝੋਲੇ ਦਾ 70000 ਰੁਪਇਆ ਕਨੇ ਦਾ ਦਿੱਤਾ ਜਾਵੇ ਸੱਜਿਆ ਦਾ 1 ਲੱਖ ਰੁਪਇਆ ਦਿੱਤਾ ਜਾਵੇ ਉਹਦਾ ਕੋਈ ਮੱਝ ਡੰਗਰ ਮਰ ਗਿਆ 6 ਸਵਾ ਲੱਖ ਰੁਪਇਆ ਦਿੱਤਾ ਜਾਵੇ ਇਹਦੇ ਨਾਲ ਕੋਈ ਜੀਰੌਰ ਦੀ 1 ਕਰੋੜ ਜਿਤਨਾ ਬਾਰਡਰ ਦੇ ਸ਼ਹੀਦ ਨੂੰ ਆਪਾਂ ਦੇ ਨੇ 1 ਕਰੋੜ ਪੰਜਾਬ ਸਰਕਾਰ ਉਹਨੂੰ ਦਿੱਤਾ ਜਾਵੇ ਇਹ ਮੰਗਣਾ ਸਾਡੀਆਂ ਨਾਲ ਉਹ ਵੀ ਮੰਗਿਆ ਇਹਦੇ ਨਾਲ ਹਰੇਕ ਕਦਮ ਦਾ ਅਧਿਕਾਰ ਜਿਹੜਾ ਕਿਸਾਨ ਨੂੰ 31 ਦਸੰਬਰ ਤੋਂ ਬਾਅਦ ਵੀ ਦਿੱਤਾ ਜਾਵੇ ਤੇ ਜਿਹੜੇ ਇਲਾਕੇ ਹੜਪੀੜ ਦੇ ਵਿੱਚ ਆ ਉਹਨੂੰ ਖਾਦ ਵੇਖ ਦਵਾਈਆਂ ਉਹ ਵੀ ਦਿੱਤੀਆਂ ਜਾਣ ਤਾਂ ਕਿ ਪਹਲ ਦੇ ਆਧਾਰ ਦੇ ਉੱਤੇ ਉਹ ਆਪਣੀ ਸਾਹ ਸੰਭਾਲ ਜਰੀ ਆ ਕਰ ਸਕੇ ਮਾਫਜਾ ਬਹੁਤ ਮੇਟ ਆ ਸਰਕਾਰ ਜੇ ਫੈਸਲਾ ਦੇ ਸਰਕਾਰਾਂ ਹੀ ਕਰ ਸਕਦੀਆਂ ਉਹ ਮਾਫਜੇ ਜਿਹੜੇ ਵੱਡੇ ਪੱਧਰ ਤੇ ਜਿਹੜੇ ਆ ਉਹ ਦਿੱਤੇ ਜਾਣ ਇਹ ਮਾਫਜਾ ਜੇ ਪਾਣੀ ਮੀਟਰ ਪਿੰਡਾਂ ਵਿੱਚ ਲੱਗ ਰਹੇ ਆ ਕਾਰਪੋਰੇਟ ਨੂੰ ਦੇ ਦੇ ਠੇਕੇ ਦੇ ਸਾਰਾ ਕੁਝ ਦੇ ਦੇ ਤੇ ਉਹ ਬਾਹਰ ਮੀਟਰ ਕੱਢੇ ਆ ਹੁਣ ਘਰੀ ਲਾਉਣ ਦੇ ਚੇਪਾ ਮੀਟਰ ਲਾਉਣ ਦੇ ਉਹ ਬੰਦ ਕੀਤੇ ਜਾਣ ਇਹਦੇ ਨਾਲ ਦਿੱਲੀ ਜੰਮੂ ਕੁਰਨਾਥ ਨੈਸ਼ਨਲ ਰਾਈਡ ਐਕਸਪ੍ਰੈਸ ਆ ਇੱਥੇ ਸਾਡੀਆਂ ਕਈ ਵਾਰ ਮੀਟਿੰਗਾਂ ਲੱਗ ਚੁੱਕੀਆਂ ਐ 21 ਮੀਟਿੰਗਾਂ ਲੱਗੀਆਂ ਐ ਪ੍ਰਸ਼ਾਸਨ ਦੇ ਨਾਲ ਇਹ ਸਾਨੂੰ ਹਰ ਵਾਰੀ ਕਹਿੰਦੇ ਰਹਿ ਪਿੱਛੇ ਜਾ 32 35 ਲੱਖ ਤੋਂ ਹੀ ਮਾਮਲਾ ਵਧਾ ਕੇ ਲਿਆਉਣੇ ਆ ਪਰ ਅਜੇ ਕਾਕੇ ਡੀਸੀ ਗੁਰਦਾਸਪੁਰ ਜਹਾ ਦਾ ਹਮਲਾ ਫੈਲਾ ਜੋ ਆਰਬਿਟ੍ਰੇਸ਼ਨ ਚ ਕੇਸ ਪਾਇਆ ਸਾਡੇ ਦੇ ਲੈ ਕੇ ਉਹਨਾਂ ਦਾ ਕੋਈ ਨੁਕਾਰਾ ਨਹੀਂ ਉਹ ਲੈ ਕੇ ਆਉਣ ਤੇ ਮੰਗਾ ਸਾਡੀਆਂ ਇਹਦੇ ਨਾਲ ਹੋਰ ਜਰੀਏ ਸਾਡੀ ਆ ਕੇਂਦਰੀ ਮੰਨਣਾ ਨਹੀਂ ਆ ਕੇਂਦਰੀ ਮੰਨਣਾ ਨਹੀਂ ਆ ਕਿਉਂਕਿ ਇਹਨਾਂ ਨੇ ਸ਼ੰਭੂ ਤੋਂ ਧਰਨਾ ਸਾਡਾ ਠਾਇਆ ਕਰਨਾ ਠਾਕੇ ਉਥੇ ਕਰੋੜਾਂ ਰੁਪਏ ਦਾ ਨੁਕਸਾਨ ਹੋਇਆ ਛੰਗੂ ਖਲੋਰੀ ਤੋਂ ਉਹਦਾ ਹਸਾਬਕਤਾ ਵੀ ਲੈਣਾ ਇਹ ਮੰਗੋਈ ਪਾਈ ਜਾਂਦੀ ਸਰਕਾਰੋਂ ਹਸਾਬਕਤਾ ਦੇਵੇ ਜੇ ਇਹ ਸਾਡਾ ਇੱਥੇ ਸਾਡੇ ਨਾਲ ਨਿਬੜਦੇ ਆ ਠੀਕ ਆ ਨਹੀਂ ਨਿਬੜਦੇ ਤੇ ਫੇਰ ਹੀ ਆਪਣੀ ਆਪਣੀ ਜਿਥੇ ਬੰਦੀ ਦੀ ਅਗਲੀ ਮੀਟਿੰਗ ਲਾ ਕੇ ਇਹ ਧਰਨੇ ਨੂੰ ਵਧਾ ਵੀ ਸਕਦੇ ਆ ਗੱਦਾ ਕਰ ਸਕਦਾ ਛੋਲੇ ਦਾ ਜਿਹੜਾ ਕੱਟ ਆ ਉਹ ਕੱਟ ਬਹੁਤ ਵੱਡੇ ਪੱਦਰ ਤੇ ਲਾਈ ਜਾਂਦੇ ਆ ਮੌਸਰ ਕੋਈ ਨਹੀਂ ਅਸੀਂ ਸੁੱਕਾ ਛੋਲਾ ਸੁੱਕੇ ਛੋਲੇ ਨੂੰ ਕੋਈ ਕੱਟ ਨਹੀਂ ਜਵਾਉਣਾਗੇ ਤੇ ਜੇ ਥੱਲੇ ਕੱਟ ਲੱਗ ਰਿਹਾ ਤੇ ਫਿਰ ਤੇ ਡੀਸੀ ਬੈਠਾ ਇਹਦੀ ਮਰੀ پوری ਭਗਤੇਲਾ ਗਰਦਾਸਪੁਰ ਡੀਸੀ ਦੀ ਤੇ ਜਿਹੜਾ ਆਹ આમਲਾ ਫੱਜਾ ਥੱਲੇ ਬੈਠਾ ਉਹਦੀ ਮਰੀ ਜੁਰੀ ਭਗਦੇ ਨਾਲ ਇਹ ਲੱਗ ਰਿਹਾ ਵਾ ਕੱਟ ਉਹਦਾ ਕੱਟ ਕੋਈ ਨਹੀਂ ਲਾ ਸਕਦਾ ਇੰਸਪੈਕਟਰਾਂ ਦੇ ਨਾਮ ਦੱਸਾਂਗੇ ਹੋਰ ਨਾਰਤੀਆਂ ਦੇ ਦੱਸਾਂਗੇ ਖੈਰ ਆਏ ਜਿਹੜੇ ਦਬਕੇ ਮਾਰਦੇ ਆ ਉਹਨਾਂ ਦੇ ਨਾਮ ਨਹੀਂ ਦੱਸਾਂਗੇ ਕੋਈ ਕਹਿੰਦਾ ਸਾਡਾ ਇੱਥੇ ਆ ਕੇ ਸਾਡੇ ਨਾਲ ਗੱਲਬਾਤ ਕੀਤੀ ਜਾਵੇ ਜੇ ਨਹੀਂ ਕਰਦੇ ਤੇ ਫੇਰ ਹੀ ਆਪਣੀ ਅਗਲੀ ਰੈਲਿਕੀ ਬਣਾ ਕੇ ਇਹ ਸੈਕਸ਼ਨ ਨੂੰ ਸਖਤ ਵੀ ਕਰਾਂਗੇ ਤਖਾ ਕਰਾਂਗੇ ਸਖਤ ਕਰਾਂਗੇ ਧੰਨਵਾਦ ਹਾਂਜੀ ਦੱਸ ਦੋ ਜੀ ਅੱਜ ਕੱਲੀ ਕਰਨ ਲੱਗਾ ਹੈ ਜਿੱਥੇ ਕਿਹੜੀ ਜਗ੍ਹਾ ਤੇ ਲਗਾਏਗਾ ਇਹਨਾਂ ਦਾ ਪਹੀਦਾ ਆਰਤੀਤਾ ਨੂੰ ਬਾਇਦੇ ਦੇ ਆਪਣੇ ਮੰਗਾਂ ਜੀ ਕਰੋ ਮੈਂ ਗੁਰਦਾਸਪੁਰ ਜ਼ਿਲ੍ਹਾ ਅਗਉਰਜੀਤ ਕੌਰ ਬੋਲਦੀ ਤਾ ਦੂਸਰੇ ਦਫਤਰ ਹੀ ਇੱਕ ਤਰ੍ਹਾਂ ਦਾ ਅਧਿਕਾਰ ਨਾ ਆਇਆ ਜਿਹੜੀ ਇਹ ਕੁਦਰਤ ਨੇ ਮਾਰ ਨਹੀਂ ਕੀਤੀ ਇਹ ਸਾਡੀ ਸਰਕਾਰਾਂ ਨੇ ਮਾਰ ਕੀਤੀ ਜਿਹੜੇ ਹਰ ਕੁਦਰਤੀ ਹੜ ਨਹੀਂ ਆਏ ਇਹ ਸਾਡੀ ਸਰਕਾਰਾਂ ਨੇ ਹਰ ਜਗ੍ਹਾ ਲਿਆਂਦੇ ਆ ਪਰਾੜੀ ਦੇ ਮੁੱਦੇ ਦੇ ਉੱਤੇ ਇਹ ਗੱਲ ਵੀ ਕਰ ਦਿੰਦਾ ਕਿ ਪ੍ਰਾਲੀ ਜਿਹੜਾ ਕਈ ਜਗ੍ਹਾ ਤੋਂ ਦਿੱਲੀ ਤੱਕ ਪਹੁੰਚਦਾ ਹੈ ਪ੍ਰਾਲੀ ਦਾ ਧੂਆ ਦਿੱਲੀ ਤੱਕ ਨਹੀਂ ਪਹੁੰਚਦਾ। ਇਹ ਰਾਵਾਂ ਨੇ ਤਾਂ ਸਾੜੇ ਰਹਾ। ਇਹਨਾਂ ਦਾ ਪ੍ਰਦੂਸ਼ਣ ਜਿਹੜਾ ਹੈ ਦਿੱਲੀ ਨਹੀਂ ਕਰਦਾ। ਉਹ ਵੀ ਤਾਂ ਪੈਸਾ ਹੈ। ਬਾਕੀ ਗੰਨੇ ਦੀ ਇਹ ਡਿਮਾਂਡ ਹੈ ਕਿ ਜਿਹੜਾ ਬੰਦੇ ਰਾਹ ਦਾ ਬਕਾਇਆ ਰਹਿਦਾ ਵਾ ਉਸ ਮੁੱਸਲੇ ਨਾਲ ਉਹ 3-4 ਮੰਗਾ ਉਸ ਮੁੱਸਲੇ ਦੀ ਅੰਮ੍ਰਿਤ ਸਮੇਵਾਤ ਉਸੇ ਆਪਣਾ ਕਰ ਲਾਇਆ ਹੋਇਆ। ਮਦਦਿਆਂ ਦੇ ਤੋਂ ਪੁੱਛਿਆ ਨਾ ਜਿਹੜੀ ਲੋਕੀ ਦੇਖੋ ਜੀ ਲੋਟ ਤਾਂ ਛੋਟਾ ਹੀ ਸਰਕਾਰਾਂ ਪਿਛਲੀ ਵਾਰ ਵੀ ਇਹਨੇ ਕਿਹਾ ਸੋ ਆਰ ਕੇ ਵੀ ਕੀਤੀਆਂ ਸਰਕਾਰਾਂ ਦੀ ਮਾਰ ਦੇ ਅੱਗੇ ਤੂਫਾਨ ਦੇ ਦੇ ਦੋਟੇ ਪਏ ਉਸ ਜਿਹੜੇ ਆੜਤੀਆਂ ਨਾਲ ਰੜ ਕੇ ਕਿਸਾਨਾਂ ਦੀ ਜਿਹੜੀ ਨੋਟਸ ਕੱਟ ਕਰਦੇ ਰਹੇ ਇਹ ਤੂਫਾਨ ਦੇ ਅੱਗੇ ਜਿਹੜਾ ਉਹ ਖਸਲੂ ਦਾ ਹੜੀ ਵਾਟ ਕੇ ਮੰਡੀਆਂ ਦੇ ਵਿੱਚ ਕਾਹਦੀ ਵਾਕੇ ਦੇ ਚਿੱਤੇ ਨੇ ਇਹ ਤਾਂ ਇਹ ਤਾਂ ਇਹਦਾ ਹੋ ਜਾਊਗਾ ਨਾ ਪਾੜੀਆਂ ਦੇ ਵਿੱਚ ਪਾਣੀ ਆ ਪਾਣੀ ਜਿਹੜਾ ਸੈਡੂਲ ਦੇ ਪਾਣੀ ਤੋਂ ਕੋਈ ਨਹੀਂ ਆਉਂਦੀ ਪਤਲਾ ਮੜਦਾ ਮੋਟਿਆ ਜਿਹੜੀਆਂ ਕਿਸਾਨਾਂ ਨੂੰ ਸਾਗੇ ਉਹ ਤੋਂ ਉਹਨਾਂ ਨੂੰ ਵਡਾ ਕੇ ਆਪਣੀਆਂ ਜਿਹੜੀਆਂ ਮੰਡੀਆਂ ਦੇ ਵਿੱਚ ਪੁੱਟਣੀ